farmer protest two point zero, ਯਾਨੀ ਕਿ ਤੇਰਾਂ ਮਹੀਨੇ ਤੱਕ ਦਿੱਲੀ ਦੀਆਂ ਸੜਕਾਂ ਤੇ ਧੁੱਪ, ਹਨੇਰੀ, ਮੀਂਹ ਤੇ ਪਾਲਾ ਸਹਿ ਕੇ, ਪਿੱਠ ਤੇ ਸਰਕਾਰੀ ਡੰਡੇ ਤੇ ਅੱਥਰੂ ਗੈਸ ਦੇ ਗੋਲੇ ਝੱਲ ਕੇ, ਆਪਣੇ ਸਾਢੇ ਸੱਤ ਸੌ ਤੋਂ ਵੱਧ ਸਾਥੀ ਸ਼ਹੀਦ ਕਰਵਾ ਕੇ ਤੇ ਮੱਥੇ ਤੇ ਅੱਤਵਾਦੀ ਦਾ ਟੈਗ ਲਵਾ ਕੇ ਆ ਢਾਈ ਸਾਲ ਪਹਿਲਾਂ ਅਸੀਂ ਸਰਕਾਰ ਤੋਂ ਮੰਗਾਂ ਮਨਵਾਈਆਂ ਸਨ। ਪਰ ਹੋਇਆ ਕੀ, ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰ ਗਈ ਤੇ ਕਿਸਾਨ ਭਾਈਚਾਰਾ ਇੱਕ ਵਾਰ ਫੇਰ ਆਪਣੇ ਹੱਕ ਲੈਣ ਲਈ ਸੜਕਾਂ ਤੇ ਜ਼ੁਲਮ ਨਾਲ ਮੱਥਾ ਲਾ ਰਿਹਾ ਹੈ। ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣੇ ਬਹੁਤ ਜ਼ਰੂਰੀ ਸਨ, ਕਿਉਂਕਿ ਮਸਲਾ ਸਾਡੀ ਹੋਂਦ ਦਾ ਸੀ ਤੇ ਆਪਣੀਆਂ ਸਾਰੀਆਂ ਫਸਲਾਂ ਤੇ ਐਮਐਸਪੀ ਦੀ ਗਰੰਟੀ ਲੈਣਾ ਵੀ ਕਿਸਾਨਾਂ ਲਈ ਓਨਾ ਹੀ ਜ਼ਰੂਰੀ ਹੈ, ਕਿਉਂਕਿ ਸਰਕਾਰਾਂ ਕਿਸ ਤਰ੍ਹਾਂ ਕਿਸਾਨਾਂ ਨੂੰ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦਾ ਮੁਹਤਾਜ ਕਰਨਾ ਚਾਹੁੰਦੀ ਹੈ, ਇਹ ਮਨਸੂਬੇ ਹੁਣ ਆਪਣੇ ਸਭ ਦੇ ਸਾਹਮਣੇ ਆ ਚੁੱਕੇ ਹਨ। ਇਸ ਲਈ ਕਿਸਾਨਾਂ ਨੂੰ ਇੱਕ ਬੇਸਲਾਈਨ ਤਾਂ ਚਾਹੀਦੀ ਹੀ ਹੈ ਕਿ ਉਹਨਾਂ ਦੀ ਫਸਲ ਦਾ ਘੱਟੋ ਘੱਟ ਇੰਨਾ ਮੁੱਲ ਤਾਂ ਮਿਲੂਗਾ ਹੀ ਮਿਲੂਗਾ। ਪਰ ਕੀ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੇ ਜੇ ਸਾਰੀਆਂ ਫਸਲਾਂ ਤੇ ਐਮਐਸਪੀ ਦੀ ਗਰੰਟੀ ਲਿਖ ਕੇ ਦੇਤੀ ਤਾਂ ਕਿਸਾਨਾਂ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ? ਜਦੋਂ ਕਿਸੇ ਦੀ ਨੀਤ ਹੀ ਬੇਈਮਾਨ ਹੋ ਜੇ, ਫਿਰ ਲਿਖਾ ਪੜ੍ਹੀ ਆਪਾਂ ਜਿੰਨੀ ਮਰਜ਼ੀ ਕਰਾ ਲਈਏ, ਉਹ ਬੰਦਾ ਕਿਸੇ ਨੂੰ ਦਵਾਲ ਨਹੀਂ ਹੁੰਦਾ। ਤੇ ਇੱਥੇ ਤਾਂ ਗੱਲ ਸਰਕਾਰ ਦੀ ਹੈ। ਦੋ ਤਿੰਨ ਸਾਲਾਂ ਨੂੰ ਇਹਨਾਂ ਫੇਰ ਕੋਈ ਨਾ ਕੋਈ ਸੱਪ ਕੱਢ ਮਾਰਨਾ ਹੈ ਤੇ ਇਸ ਤੋਂ ਬਾਅਦ ਫੇਰ ਜਾ ਕੇ ਧਰਨੇ ਲਾਓ, ਬੈਰੀਕੇਡ ਭੰਨੋ, ਫੇਰ ਤਾਂ ਆਪਾਂ ਬਸ ਇਸੇ ਜੋਗੇ ਹੀ ਰਹਿ ਗਏ। ਕਿਸਾਨਾਂ ਦੀ ਅਸਲ ਆਜ਼ਾਦੀ ਤਾਂ ਤਾਂ ਹੈ ਜੇ ਕਿਸਾਨਾਂ ਨੂੰ ਕਿਸੇ ਸਰਕਾਰ ਤੇ ਡਿਪੈਂਡ ਹੋਣ ਦੀ ਲੋੜ ਹੀ ਨਾ ਪਵੇ। ਫਸਲ ਕਦੋਂ ਵੇਚਣੀ ਹੈ, ਕਿਹਨੂੰ ਵੇਚਣੀ ਹੈ ਤੇ ਕਿੰਨੇ ਮੁੱਲ ਤੇ ਵੇਚਣੀ ਹੈ, ਇਹ ਸਭ ਕੁਝ ਕਿਸਾਨ ਆਪ ਤੈਅ ਕਰਨ। ਆਪਾਂ ਕਿਸਾਨ ਅਕਸਰ ਕਹਿੰਦੇ ਹਾਂ ਕਿ ਖੇਤੀ ਚੋਂ ਕੁਛ ਨਹੀਂ ਬਚਦਾ, ਡੰਗਰ ਰੱਖਣੇ ਵੀ ਆਪਾਂ ਬੰਦ ਕਰਤੇ ਵੀ ਦੁੱਧ ਚੋਂ ਕੁਛ ਨਹੀਂ ਬਚਦਾ। ਕਦੇ ਕਿਸੇ ਦੋਧੀ ਨੂੰ ਕਹਿੰਦੇ ਹੋਏ ਸੁਣਿਆ ਵੀ ਦੁੱਧ ਚੋਂ ਕੁਛ ਨਹੀਂ ਬਚਦਾ? ਕਦੀ ਕਿਸੇ ਸਬਜ਼ੀ ਵੇਚਣ ਵਾਲੇ ਨੂੰ ਕਹਿੰਦੇ ਹੋਏ ਸੁਣਿਆ ਵੀ ਸਬਜ਼ੀ ਚੋਂ ਕੁਛ ਨਹੀਂ ਬਚਦਾ? ਕਿਉਂਕਿ ਫਸਲ ਲਈ, ਦੁੱਧ ਲਈ ਮਿਹਨਤ ਤਾਂ ਅਸੀਂ ਆਪ ਕਰਦੇ ਹਾਂ ਤੇ ਜਦੋਂ ਪ੍ਰੋਫਿਟ ਕਮਾਉਣ ਦੀ, ਪੈਸੇ ਵੱਟਣ ਦੀ ਵਾਰੀ ਆਉਂਦੀ ਹੈ ਤੇ ਦੁੱਧ, ਸਬਜ਼ੀਆਂ ਤੇ ਫਸਲਾਂ ਅੱਗੇ ਵਪਾਰੀਆਂ ਦੇ ਹੱਥ ਵਿੱਚ ਫੜਾ ਦਿੰਨੇ ਹਾਂ ਤੇ ਫੇਰ ਸਰਕਾਰਾਂ ਦੇ ਮਗਰ ਲੱਗਣਾ ਪੈਂਦਾ ਹੈ ਕਿ ਸਾਨੂੰ ਗਰੰਟੀ ਦਿਓ ਕਿ ਸਾਡੀ ਫਸਲ ਦਾ ਘੱਟੋ ਘੱਟ ਇੰਨਾ ਮੁੱਲ ਤਾਂ ਮਿਲੂਗਾ ਹੀ। ਪਰ ਜੇ ਸਾਡੀ ਕੋਈ ਚੀਜ਼ ਬਾਜ਼ਾਰ ਵਿੱਚ ਸੌ ਰੁਪਏ ਦੀ ਵਿਕ ਰਹੀ ਹੈ ਤਾਂ ਅਸੀਂ ਕਿਸੇ ਦੀਆਂ ਮਿੰਨਤਾਂ ਕਿਉਂ ਕਰੀਏ ਕਿ ਸਾਨੂੰ ਇਹਦੇ ਘੱਟੋ ਘੱਟ ਵੀਹ ਰੁਪਏ ਤਾਂ ਦਵਾ ਦਿਓ? ਅਸੀਂ ਆਪ ਹੀ ਉਹਨੂੰ ਸੌ ਰੁਪਏ ਦੇ ਵਿੱਚ ਮਾਰਕੀਟ 'ਚ ਕਿਉਂ ਨਹੀਂ ਵੇਚ ਦਿੰਦੇ? ਪਰ ਹਾਲਾਤ ਬਦਲਣ ਲਈ ਸਾਨੂੰ ਆਪ ਬਾਜ਼ਾਰ ਤੱਕ ਪਹੁੰਚ ਕਰਨੀ ਪਊਗੀ। ਪਰ ਸਵਾਲ ਇਹ ਉੱਠਦਾ ਹੈ ਕਿ ਕੱਲਾ ਕਿਸਾਨ ਇੰਨੀਆਂ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਜਾਇੰਟ ਕੰਪਨੀਆਂ ਦਾ ਮੁਕਾਬਲਾ ਕਿਵੇਂ ਕਰ ਸਕਦਾ ਹੈ? ਆ ਦੋ ਕੁ ਦਿਨ ਪਹਿਲਾਂ ਮੈਂ ਹਰਿਆਣੇ ਦੇ ਇੱਕ ਵੀਰ ਦਾ ਇੱਕ ਵੀਡੀਓ ਵੇਖਿਆ ਸੀ, ਜਿਨ੍ਹਾਂ ਇਸ ਸਮੱਸਿਆ ਦਾ ਬਹੁਤ ਹੀ ਵਧੀਆ ਹੱਲ ਦੱਸਿਆ। ਸੋ ਮੈਂ ਸੋਚਿਆ ਕਿ ਇਹ ਗੱਲ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਤੇ ਇਸ ਸਮੱਸਿਆ ਦਾ ਹੱਲ ਹੈ ਕੋਆਪਰੇਟਿਵ ਸੁਸਾਇਟੀ ਜਾਂ ਕੋਆਪਰੇਟਿਵ ਕੰਪਨੀ, ਜਿੱਥੇ ਹਜ਼ਾਰਾਂ ਲੱਖਾਂ ਕਿਸਾਨ ਰਲ ਕੇ ਇੱਕ ਕੰਪਨੀ ਬਣਾਉਣਗੇ ਤੇ ਉਹ ਕੰਪਨੀ ਸਾਡੀ ਫਸਲ ਸਿੱਧੀ ਕਸਟਮਰ ਨੂੰ ਵੇਚੂਗੀ। ਸੁਣਨ ਵਿੱਚ ਤਾਂ ਇਹ ਬੜੀ ਹੀ ਹਵਾ ਹਵਾਈ ਜਿਹੀ ਗੱਲ ਲੱਗਦੀ ਹੈ, ਪਰ ਮੈਂ ਇੱਕ ਉਦਾਹਰਣ ਦਿੰਦਾ ਹਾਂ ਤਾਂ ਜੋ ਇਹ ਗੱਲ ਸੌਖੀ ਸਮਝ ਆ ਜਾਵੇ। ਤੁਸੀਂ ਅਮੁਲ ਕੰਪਨੀ ਦਾ ਨਾਮ ਤਾਂ ਜ਼ਰੂਰ ਸੁਣਿਆ ਹੋਊਗਾ। ਅਮੁਲ ਇੱਕ ਕੋਆਪਰੇਟਿਵ ਕੰਪਨੀ ਹੈ, ਯਾਨੀ ਕਿ ਇਹਦਾ ਮਾਲਕ ਕੋਈ ਇੱਕ ਬੰਦਾ ਨਹੀਂ, ਗੁਜਰਾਤ ਦੇ ਛੱਤੀ ਲੱਖ ਤੋਂ ਵੱਧ ਕਿਸਾਨ ਰਲ ਕੇ ਇਸ ਕੰਪਨੀ ਦੇ ਮਾਲਕ ਹਨ। ਯਾਨੀ ਕਿ ਦੁੱਧ ਵੀ ਉਹਨਾਂ ਦਾ ਆਪਦਾ ਹੈ, ਪੋਸਚਰਾਈਜ਼ਡ, ਪੈਕੇਜਿੰਗ, ਮਾਰਕੀਟਿੰਗ ਸਭ ਕੁਝ ਉਹ ਆਪ ਕਰਦੇ ਹਨ ਤੇ ਜਿਹੜਾ ਪ੍ਰੋਫਿਟ ਹੁੰਦਾ ਹੈ ਉਹ ਆਪਸ ਵਿੱਚ ਵੰਡ ਲਿਆ ਜਾਂਦਾ ਹੈ। ਤੇ ਇਹ ਕੰਪਨੀ ਇਸ ਟਾਈਮ ਇੰਡੀਆ ਦੀ ਮਿਲਕ ਪ੍ਰੋਡਕਸ਼ਨ ਮਾਰਕੀਟ ਤੇ ਰਾਜ ਕਰ ਰਹੀ ਹੈ। ਪੰਜ ਸੌ ਪੰਜਾਹ ਕਰੋੜ ਦਾ ਰੈਵਨਿਊ ਸੀ ਦੋ ਹਜ਼ਾਰ ਤੇਈ ਵਿੱਚ ਇਹਦਾ, ਤੇ ਭਾਰਤ ਵਿੱਚ ਦੂਸਰੇ ਨੰਬਰ ਤੇ ਹੈ ਕਰਨਾਟਕਾ ਮਿਲਕ ਫੈਡਰੇਸ਼ਨ, ਤੇ ਇਹ ਵੀ ਕੋਈ ਛੋਟੀ ਕੰਪਨੀ ਨਹੀਂ। ਦੋ ਹਜ਼ਾਰ ਤੇਈ ਵਿੱਚ ਅੜਤਾਲੀ ਸੌ ਕਰੋੜ ਦਾ ਰੈਵਨਿਊ ਕੀਤਾ ਸੀ ਇਸ ਕੰਪਨੀ ਨੇ, ਤੇ ਇਹ ਵੀ ਇੱਕ ਕੋਆਪਰੇਟਿਵ ਕੰਪਨੀ ਹੈ। ਚੌਵੀ ਲੱਖ ਤੋਂ ਵੱਧ ਕਿਸਾਨ ਇਸ ਕੰਪਨੀ ਦੇ ਮਾਲਕ ਹਨ। ਤੇ ਇਸ ਤੋਂ ਵੀ ਵੱਧ ਇੰਪੋਰਟੈਂਟ ਗੱਲ ਇਹ ਹੈ ਕਿ ਇਹਦੇ ਚੋਂ ਪਚਾਸੀ ਪਰਸੈਂਟ ਕਿਸਾਨਾਂ ਕੋਲ ਤਿੰਨ ਤੋਂ ਘੱਟ ਪਸ਼ੂ ਹਨ, ਯਾਨੀ ਕਿ ਆਰਥਿਕ ਰੂਪ ਨਾਲ ਉਹ ਬਿਲਕੁਲ ਛੋਟੇ ਦਰਜੇ ਦੇ ਕਿਸਾਨ ਹਨ। ਤੇ ਐਗਰੀਕਲਚਰ ਦਾ ਮਾਰਕੀਟ, ਜੋ ਕਿ ਦੁੱਧ ਤੋਂ ਕਈ ਗੁਣਾ ਵੱਡਾ ਹੈ, ਉਹ ਹਜੇ ਤੱਕ ਵੀ ਬਿਲਕੁਲ ਖਾਲੀ ਪਿਆ ਹੈ। ਜੇ ਸਾਡੀ ਕਿਸਾਨਾਂ ਦੀ ਵੀ ਆਪਣੀ ਕੋਈ ਕੋਆਪਰੇਟਿਵ ਕੰਪਨੀ ਹੋਵੇ ਤਾਂ ਆਪਣੀ ਉਗਾਈ ਫਸਲ ਦੀ ਅਸੀਂ ਪ੍ਰੋਸੈਸਿੰਗ, ਪੈਕੇਜਿੰਗ, ਮਾਰਕੀਟਿੰਗ, ਡਿਸਟ੍ਰੀਬਿਊਸ਼ਨ ਸਭ ਕੁਝ ਆਪ ਕਰੀਏ, ਭਾਵੇਂ ਆਪਦੇ ਸਟੋਰ ਬਣਾ ਕੇ ਵੇਚੀਏ, ਭਾਵੇਂ ਦੁਕਾਨਦਾਰਾਂ ਦੇ ਰਾਹੀਂ, ਤੇ ਭਾਵੇਂ ਐਮਾਜ਼ੋਨ ਦੀ ਤਰ੍ਹਾਂ ਘਰੇ ਡਿਲੀਵਰੀ ਕਰੀਏ, ਪਰ ਆਪਣੀ ਫਸਲ ਦਾ ਮੁੱਲ ਅਸੀਂ ਆਪ ਤੈਅ ਕਰਾਂਗੇ। ਨਾਲੇ ਇਸ ਸਾਰੇ ਪ੍ਰੋਸੈਸ ਦੇ ਵਿੱਚ ਆਪਣੇ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ। ਸੋ ਸਰਕਾਰ ਤੇ ਇਸ ਗੱਲ ਦੇ ਲਈ ਵੀ ਡਿਪੈਂਡੈਂਸੀ ਖਤਮ ਹੋ ਜਾਊਗੀ। ਆਪਣਾ ਆਪਦਾ ਆਰ ਐਂਡ ਡੀ ਡਿਪਾਰਟਮੈਂਟ ਹੋਊਗਾ, ਨਵੀਂ ਟੈਕਨੋਲੋਜੀ ਦੀਆਂ ਮਸ਼ੀਨਾਂ, ਨਵੇਂ ਤਰ੍ਹਾਂ ਦੇ ਸੰਦ ਤੇ ਉੱਚੀ ਤਕਨੀਕ ਦੇ ਬੀਜ ਤੇ ਖਾਦਾਂ, ਉਹ ਸਭ ਕੁਝ ਆਪਾਂ ਆਪ ਕਰ ਸਕਾਂਗੇ, ਜਿਹਦੇ ਲਈ ਅੱਜ ਸਾਨੂੰ ਵੱਡੀਆਂ ਵੱਡੀਆਂ ਕੰਪਨੀਆਂ ਜਾਂ ਸਰਕਾਰ ਦੇ ਮੂੰਹ ਵੱਲ ਤੱਕਣਾ ਪੈਂਦਾ ਹੈ। ਮੰਨ ਲਓ ਜੇ ਅਮੁਲ ਦੀ ਤਰ੍ਹਾਂ ਪੰਜਾਬ ਹਰਿਆਣਾ ਦੇ ਇੱਕ ਲੱਖ ਕਿਸਾਨ ਰਲ ਕੇ ਇਸ ਕੰਮ ਦੇ ਲਈ ਫੰਡ ਇਕੱਠਾ ਕਰਨ, ਸਿਰਫ ਇੱਕ ਇੱਕ ਹਜ਼ਾਰ ਰੁਪਈਆ ਮਹੀਨਾ, ਤਾਂ ਮਹੀਨੇ ਦਾ ਬਣਦਾ ਹੈ ਦਸ ਕਰੋੜ, ਸਾਲ ਦੇ ਬਣਦੇ ਹਨ ਇੱਕ ਸੌ ਵੀਹ ਕਰੋੜ। ਫਸਲ ਦੋ ਤਿੰਨ ਸਾਲ ਤੱਕ ਇਸੇ ਤਰ੍ਹਾਂ ਹੀ ਵੇਚਦੇ ਰਹੀਏ ਜਿਵੇਂ ਹੁਣ ਵੇਚਦੇ ਹਾਂ, ਤੇ ਨਾਲ ਨਾਲ ਆਪਣੇ ਪਲਾਂਟ, ਆਪਣੇ ਸਿਸਟਮ ਸਟੈਬਲਿਸ਼ ਕਰਦੇ ਰਹੀਏ, ਕਿਉਂਕਿ ਤਿੰਨ ਸਾਲਾਂ 'ਚ ਇਕੱਠਾ ਹੋਇਆ ਸਾਢੇ ਤਿੰਨ ਸੌ ਕਰੋੜ ਰੁਪਈਆ ਬਹੁਤ ਹੁੰਦਾ ਹੈ। ਤੇ ਤਿੰਨ ਚਾਰ ਸਾਲਾਂ ਬਾਅਦ ਫੇਰ ਸਾਨੂੰ ਕਿਸੇ ਦੀ ਲੋੜ ਹੀ ਨਹੀਂ ਪੈਣੀ। ਸਾਡਾ ਆਪਣਾ ਆਟਾ, ਦਾਲ, ਚੌਲ, ਵੇਸਣ, ਤੇਲ, ਮਿਰਚਾਂ ਤੇ ਹਲਦੀ ਤੇ ਹੋਰ ਬਹੁਤ ਸਾਰੇ ਪ੍ਰੋਡਕਟ ਆਪਾਂ ਆਪ ਆਲ ਓਵਰ ਇੰਡੀਆ 'ਚ ਸਪਲਾਈ ਕਰਾਂਗੇ ਤੇ ਐਕਸਪੋਰਟ ਵੀ ਕਰਾਂਗੇ। ਤੇ ਇਹਦੇ ਵਿੱਚ ਕੱਲਾ ਕਿਸਾਨਾਂ ਦਾ ਹੀ ਨਹੀਂ, ਆਮ ਜਨਤਾ ਦਾ, ਕਸਟਮਰ ਦਾ ਵੀ ਫਾਇਦਾ ਹੋਊਗਾ। ਮੰਨ ਲਓ ਅੱਜ ਕੋਈ ਚੀਜ਼ ਮਾਰਕੀਟ ਵਿੱਚ ਸੱਠ ਰੁਪਈਆਂ ਦੀ ਵਿਕ ਰਹੀ ਹੈ, ਕਿਸਾਨ ਨੂੰ ਫਸਲ ਦੇ ਮਿਲਦੇ ਹਨ ਦਸ ਰੁਪਈਏ, ਪ੍ਰੋਸੈਸਿੰਗ, ਪੈਕੇਜਿੰਗ, ਡਿਲੀਵਰੀ ਇਹ ਸਾਰੇ ਕੰਮ ਤੇ ਵੀ ਲੱਗ ਜਾਂਦੇ ਹਨ ਦਸ ਰੁਪਈਏ, ਤੇ ਸਭ ਤੋਂ ਵੱਡਾ ਹਿੱਸਾ ਚਾਲੀ ਰੁਪਈਏ ਇਹ ਵੇਚਣ ਵਾਲੀ ਕੰਪਨੀ ਦਾ ਹੁੰਦਾ ਹੈ। ਤੇ ਜੇ ਆਪਾਂ ਆਪ ਸੇਲ ਕਰੀਏ ਤੇ ਸੱਠ ਦੀ ਥਾਂ ਪੰਜਾਹ ਰੁਪਈਏ ਦਾ ਵੀ ਵੇਚੀਏ ਤਾਂ ਕਸਟਮਰ ਨੂੰ ਵੀ ਦਸ ਰੁਪਈਏ ਚੀਜ਼ ਸਸਤੀ ਮਿਲ ਗਈ ਤੇ ਕਿਸਾਨ ਨੂੰ ਵੀ ਦਸ ਦੀ ਥਾਂ ਸਿੱਧੇ ਚਾਲੀ ਰੁਪਈਏ ਬਚ ਗਏ, ਯਾਨੀ ਕਿ ਸਿੱਧਾ ਚਾਰ ਗੁਣਾ ਪ੍ਰੋਫਿਟ। ਸਰਕਾਰ ਦੇ ਤਰਲੇ ਮਾਰਨ ਤੋਂ ਖਹਿੜਾ ਛਡਾਉਣ ਦਾ ਇਹਦੇ ਤੋਂ ਵਧੀਆ ਤਰੀਕਾ ਸ਼ਾਇਦ ਹੀ ਕੋਈ ਦੂਜਾ ਹੋਊਗਾ। ਮੈਨੂੰ ਉਸ ਹਰਿਆਣਵੀ ਯੂਟਿਊਬਰ ਭਰਾ ਦਾ ਇਹ ਆਈਡੀਆ ਬਹੁਤ ਹੀ ਵਧੀਆ ਲੱਗਿਆ। ਆਈਡੀਆ ਤਾਂ ਮਿਲ ਗਿਆ, ਪਰ ਅਸਲ ਚੈਲੰਜ ਆਈਡੀਆ ਨੂੰ ਸਿਰੇ ਚਾੜਨ ਦਾ ਹੁੰਦਾ ਹੈ। ਕਿਸ ਤਰ੍ਹਾਂ ਹਜ਼ਾਰਾਂ ਲੱਖਾਂ ਕਿਸਾਨ ਆਪਣੇ ਨਾਲ ਰਲਾਇਆ ਜਾ ਸਕੇ, ਇਹ ਸਭ ਤੋਂ ਵੱਡੀ ਚੁਣੌਤੀ ਹੈ, ਕਿਉਂਕਿ ਆਪਣਾ ਸਿੱਧੇ ਜਿਹੇ ਮਿੱਟੀ ਦੇ ਪੁੱਤਾਂ ਦਾ ਸੁਭਾਅ ਬਿਜ਼ਨਸਮੈਨਾਂ ਵਰਗਾ ਨਹੀਂ ਹੁੰਦਾ। ਇਸ ਕੰਮ ਨੂੰ ਹਕੀਕਤ ਬਣਦੇ ਬਣਦੇ ਤਿੰਨ ਚਾਰ ਸਾਲ ਲੱਗ ਜਾਣਗੇ। ਸੋ ਇੰਨਾ ਚਿਰ ਬਿਨਾਂ ਕਿਸੇ ਰਿਜ਼ਲਟ ਦੇ ਸਭ ਨੂੰ ਨਾਲ ਬੰਨ੍ਹ ਕੇ ਰੱਖਣਾ ਬੜਾ ਔਖਾ ਹੈ। ਪਰ ਆਪਾਂ ਕਿਸਾਨੀ ਸੰਘਰਸ਼ ਵਿੱਚ ਦਿਖਾ ਚੁੱਕੇ ਹਾਂ ਕਿ ਕਿਸਾਨ ਦਾ ਜੇਰਾ ਕਿੰਨਾ ਵੱਡਾ ਹੈ। ਗੱਲ ਤਾਂ ਸਿਰਫ ਆਪਣੀ ਸੋਚ ਵਿੱਚ ਤਬਦੀਲੀ ਲਿਆਉਣ ਦੀ ਹੈ। ਇਸ ਕੰਮ ਦੀ ਸ਼ੁਰੂਆਤ ਕੋਈ ਕਿਸਾਨੀ ਜਥੇਬੰਦੀ ਜਾਂ ਸਾਡਾ ਸੰਯੁਕਤ ਕਿਸਾਨ ਮੋਰਚਾ ਕਰ ਸਕਦਾ ਹੈ, ਜਾਂ ਫਿਰ ਬਾਈ ਦੀਪ ਸਿੱਧੂ ਵਰਗਾ ਕੋਈ ਦੂਰਦਰਸ਼ੀ ਆਗੂ ਸਾਹਮਣੇ ਆਵੇ ਜੋ ਇਸ ਕੰਮ ਨੂੰ ਸਿਰੇ ਚਾੜਨ ਦਾ ਦਮ ਰੱਖਦਾ ਹੋਵੇ, ਜਿਹਦੀ ਗੱਲ ਲੋਕੀ ਥਪਾਕ ਨਾਲ ਸੁਣਦੇ ਵੀ ਹੋਣ ਤੇ ਉਹਦੇ ਤੇ ਵਿਸ਼ਵਾਸ ਵੀ ਕਰਦੇ ਹੋਣ, ਕਿਉਂਕਿ ਅੱਜ ਦੇ ਸਮੇਂ ਦੀ ਇਹ ਸਭ ਤੋਂ ਭਾਰੀ ਲੋੜ ਹੈ, ਕਿਉਂਕਿ ਇਹ ਗੱਲ ਕੋਈ ਛੋਟੀ ਮੋਟੀ ਨਹੀਂ, ਇਹ ਸਾਡੀ ਹੋਂਦ ਦਾ ਮਸਲਾ ਹੈ। ਸੋ ਜੇ ਤੁਹਾਨੂੰ ਇਹ ਆਈਡੀਆ ਵਧੀਆ ਲੱਗਿਆ ਤਾਂ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਇਹ ਕੰਮ ਸਿਰੇ ਚਾੜ ਸਕਦੇ ਹਨ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸਾਡੇ ਸਿੱਖ ਇਤਿਹਾਸ ਤੇ ਪੰਜਾਬ ਨਾਲ ਜੁੜੇ ਮੁੱਦਿਆਂ ਤੇ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।